ਕਿਧਰੇ ਬਿਜਲੀ ਆਈ, ਲਾਈਟ ਆਈ, ਫਿਰ ਇਹ ਤਕਲੀਫ ਦੇ ਵਿੱਚੋਂ ਹੱਲ ਕੱਢਿਆ, ਹੌਲੀ ਹੌਲੀ ਆਪਾਂ ਪੱਖੇ ਬਣਾਏ, ਤਰੱਕੀ ਹੋਈ, ਹੋਰ ਹੱਲ ਕੱਢਿਆ, ਹੌਲੀ ਹੌਲੀ ਕੂਲਰ ਆ ਗਏ, ਫਿਰ ਹੋਰ ਯਤਨ ਕੀਤਾ, ਤਰੱਕੀ ਹੋਈ ਤੇ ਏਸੀ ਦਾ ਸਿਸਟਮ, ਏਅਰ ਕੰਡੀਸ਼ਨ ਆ ਗਿਆ। ਗੱਡੀਆਂ ਵੀ ਏਅਰ ਕੰਡੀਸ਼ਨ ਹਨ, ਕਮਰਿਆਂ ਵਿੱਚ ਵੀ ਏਸੀ ਲੱਗ ਜਾਂਦੇ ਹਨ। ਅੱਜ ਕੱਲ੍ਹ ਤੇ ਸਾਰੇ ਘਰ ਹੀ ਟੈਂਪਰੇਚਰ ਕੰਟਰੋਲ ਹੋ ਜਾਂਦਾ ਹੈ। ਵਿਦੇਸ਼ਾਂ ਦੇ ਵਿੱਚ ਬਾਹਰਲੇ ਸਾਰਾ ਘਰ ਹੀ ਇੱਕ ਥਾਂ ਦੇ ਉੱਤੋਂ ਹੀ ਤੁਸੀਂ ਕਿੰਨਾ ਟੈਂਪਰੇਚਰ ਘਰ ਦਾ, ਸਾਰੇ ਘਰ ਦਾ ਹੀ, ਸਾਰੇ ਬਾਥਰੂਮ, ਰਸੋਈ, ਸਾਰੇ ਬੈੱਡਰੂਮ, ਲੌਬੀ, ਸਾਰਾ ਇਕੱਠਾ ਹੀ ਏਰੀਆ। ਬਾਹਰਲੇ ਪਾਸੇ ਏਡੀ ਕੁ ਡੱਬੀ ਲੱਗੀ ਹੈ, ਉਹਦੇ ਉੱਤੇ ਕਰ ਦੇਣਾ ਵੀ 22 ਤੇ ਸਾਰੇ ਘਰ ਦਾ ਟੈਂਪਰੇਚਰ 22 ਹੋ ਜਾਂਦਾ। ਬਾਹਰ ਭਾਵੇਂ 42 ਹੋਈ ਜਾਏ, ਭਾਵੇਂ 50 ਹੋਈ ਜਾਏ, ਕੋਈ ਫਰਕ ਨਹੀਂ, ਅੰਦਰ 42 ਰਹਿਣਾ। ਘਰ ਦਾ 15 ਕਰ ਲਿਆ ਤੇ 15 ਹੀ ਟੈਂਪਰੇਚਰ ਰਹਿਣਾ। ਗਰਮੀ ਹੋਵੇ ਤਾਂ ਵੀ ਅੰਦਰ 22 ਹੀ ਰਹਿਣਾ ਤੇ ਠੰਡ ਹੋਵੇ ਤਾਂ ਵੀ ਅੰਦਰੋਂ 22 ਹੀ ਰਹਿਣਾ। ਮਤਲਬ 20 ਤੇ ਕਰ ਲਿਆ ਤੇ 20 ਰਹਿਣਾ, ਬਾਹਰ ਜਿੰਨੀ ਮਰਜ਼ੀ ਠੰਡ ਪਈ ਜਾਏ। ਇੱਥੇ ਇੱਕੋ ਜਿਹਾ ਸਾਰੇ ਘਰ ਦੇ ਵਿੱਚ, America, Canada, England, Australia, New Zealand, Europe, ਇਹਨਾਂ ਸਾਰਿਆਂ ਦੇਸ਼ਾਂ 'ਚ ਘਰ ਹੀ ਇੱਦਾਂ ਬਣਦੇ ਨੇ ਕਿ ਸਾਰੇ ਘਰ ਦਾ ਤੁਸੀਂ ਟੈਂਪਰੇਚਰ ਬਾਹਰੋਂ ਹੀ ਕੰਟਰੋਲ ਕਰ ਲਓ। ਇੰਡੀਆ 'ਚ ਵੀ ਇੱਦਾਂ ਹੌਲੀ ਹੌਲੀ ਬਣ ਰਿਹਾ, ਆਉਣ ਵਾਲੇ ਸਮੇਂ 'ਚ ਬਣ ਜਾਣਾ। ਨਵੇਂ ਘਰ ਜਿਹੜੇ ਬਣਦੇ ਨੇ ਉਹਨਾਂ ਦੇ ਘਰਾਂ ਦੇ ਵਿੱਚ ਇੱਦਾਂ ਹੀ ਚੱਲਦਾ ਕਿ ਨਵੇਂ ਘਰਾਂ 'ਚ ਅੰਦਰੋਂ ਹੀ ਘਰ ਟੈਂਪਰੇਚਰ ਕਰ ਲਓ ਜਿਹੜਾ ਕਰਨਾ, ਬਾਹਰ ਗਰਮੀ ਹੋਵੇ ਬਾਹਰ ਸਰਦੀ ਹੋਵੇ ਕੋਈ ਫਰਕ ਨਹੀਂ ਪੈਂਦਾ। ਚਲੋ ਹੁਣ ਜਿਹੜੀ ਗੱਲ ਕਹਿਣੀ ਹੈ, ਇਸ ਗਰਮੀ ਨੇ ਤੰਗ ਕੀਤਾ, ਅਸੀਂ ਇਹਦਾ ਇਲਾਜ ਕਰ ਲਿਆ, ਕਿਉਂਕਿ ਦੁਖੀ ਹੋਏ, ਦੁਖੀ ਹੋਣ ਕਰਕੇ ਇਲਾਜ ਕਰ ਲਿਆ। ਤੇ ਬੰਦੇ ਨੂੰ ਬੰਦੇ ਦਾ ਵਧਿਆ ਹੋਇਆ ਕਾਮ ਦੁਖੀ ਕਰਦਾ, ਇਹਦਾ ਇਲਾਜ ਨਹੀਂ ਕਰਦਾ। ਵਧਿਆ ਹੋਇਆ ਗੁੱਸਾ ਦੁਖੀ ਕਰਦਾ, ਇਹਦਾ ਇਲਾਜ ਨਹੀਂ ਕਰਦਾ। ਵਧਿਆ ਹੋਇਆ ਲੋਭ ਬੰਦੇ ਨੂੰ ਤੰਗ ਕਰੀ ਜਾਂਦਾ ਕਰੀ ਜਾਂਦਾ, ਇਹਦਾ ਇੰਤਜ਼ਾਮ ਨਹੀਂ ਕਰਦਾ। ਵਧਿਆ ਹੋਇਆ ਲੋਭ ਮੋਹ, ਇਹ ਚੀਜ਼ਾਂ ਬਹੁਤ ਤੰਗ ਕਰਦੀਆਂ ਹਨ। ਵਧਿਆ ਹੋਇਆ ਹੰਕਾਰ ਬਹੁਤ ਤੰਗ ਕਰਦਾ ਹੈ, ਬੰਦੇ ਨੂੰ ਸਾੜਦਾ ਹੈ। ਕਾਮ ਕ੍ਰੋਧ ਕਾਇਆ ਕੋ ਗਾਲੇ, ਗਾਲ ਦਿੰਦਾ, ਜਿਉ ਕੰਚਨ ਸੁਹਾਗਾ ਢਾਲੇ। ਬਾਹਰੋਂ ਸਰੀਰ ਜਿਵੇਂ ਗਲਦਾ ਹੈ ਨਾ, ਕਾਇਆ ਵੀ ਗਲਦੀ ਹੈ ਤੇ ਅੰਦਰ ਜਿਹੜੀ ਬੇਚੈਨੀ ਮਨ ਨੂੰ ਹੁੰਦੀ ਹੈ ਉਹਦਾ ਤੇ ਅੰਤ ਹੀ ਕੋਈ ਨਹੀਂ। ਪਰ ਆ ਏਸੀਆਂ ਦਾ ਪ੍ਰਬੰਧ ਪੱਖਿਆਂ ਦਾ ਅਸੀਂ ਕਰ ਲੈਂਦੇ ਹਾਂ, ਪਰ ਮਨ ਬੇਚੈਨ ਰਹਿੰਦਾ ਹੈ, ਬੇਚੈਨ ਰਹਿੰਦਾ ਹੈ, ਬੇਚੈਨ ਰਹਿੰਦਾ, ਇਹਦੇ ਵਾਸਤੇ ਯਤਨ ਨਹੀਂ ਕਰਦੇ। ਹੁਣ ਆਪਾਂ ਕਿਸੇ ਨੂੰ ਛੇੜ ਕੇ ਵੇਖ ਲਓ, ਮਾੜਾ ਜਿਹਾ ਗਲ ਪੈਣ ਨੂੰ ਪੈਂਦੇ ਨੇ ਸਾਰੇ ਬੰਦੇ, ਇੰਨੇ ਗੁੱਸੇ 'ਚ ਨੇ, ਇੰਨੇ ਹਾਈਪਰ ਹਨ, ਬਰੂਦ ਹੀ ਭਰੇ ਚੱਕੀ ਫਿਰਦੇ ਨੇ, ਮਾੜੀ ਜਿਹੀ ਤੀਲੀ ਲਾਉਣ ਦੀ ਲੋੜ ਹੈ, ਫਟ ਜਾਂਦੇ ਨੇ।
ਅਸੀਂ ਕਹਿੰਦੇ ਆ ਫਲਾਣੇ ਬੰਦੇ ਨੇ ਮੈਨੂੰ ਗੁੱਸਾ ਚੜ੍ਹਾ ਦਿੱਤਾ। ਕੋਈ ਕਿਸੇ ਨੂੰ ਗੁੱਸਾ ਨਹੀਂ ਚੜ੍ਹਾ ਸਕਦਾ। ਅਸਲ 'ਚ ਤੀਲੀ ਉਹਨੇ ਲਾਈ, ਬਰੂਦ ਤੇ ਤੇਰੇ ਕੋਲੇ ਹੈਗਾ ਸੀ ਤਾਂ ਹੀ ਅੱਗ ਲੱਗੀ ਨਾ। ਤੂੰ ਕਹਿੰਦਾ ਫਲਾਣੇ ਬੰਦੇ ਨੇ ਮੈਨੂੰ ਆਹ ਗੱਲ ਕਹੀ ਤੇ ਮੈਨੂੰ ਉਹਨੇ ਅੱਗ ਲਾਤੀ। ਆਪਾਂ ਕਹਿੰਦੇ ਆ ਨਾ ਵੀ ਫਲਾਣੇ ਬੰਦੇ ਨੇ ਮੈਨੂੰ ਆਹ ਗੱਲ ਕਹਿ ਕੇ ਅੱਗ ਲਾਤੀ। ਤੇ ਤੁਸੀਂ ਮੈਨੂੰ ਦੱਸੋ, ਕੋਈ ਅੱਗ ਤੇਰੇ ਮਨ ਨੂੰ ਕਿਵੇਂ ਲਾ ਸਕਦਾ? ਕਦੇ ਕਦੇ ਤੇਰੇ ਘਰ ਵਾਲੀ ਤੈਨੂੰ ਕਹਿੰਦੀ ਹੈ ਕੁਛ, ਤੂੰ ਕਹਿੰਦਾ ਵੀ ਚੱਲ ਠੀਕ ਹੀ ਕਹਿੰਦੀ, ਉਦੋਂ ਅੱਗ ਨਹੀਂ ਲੱਗਦੀ। ਕਈ ਬੰਦਿਆਂ ਦਾ ਆਪਾਂ ਗੁੱਸਾ ਨਹੀਂ ਕਰਦੇ, ਕਈਆਂ ਦਾ ਗੁੱਸਾ ਕਰਦੇ ਆਂ। ਕਈਆਂ ਨੂੰ ਸੁਣ ਕੇ ਅੱਗ ਲੱਗ ਜਾਂਦੀ ਹੈ, ਕਈਆਂ ਵਾਰੀ ਅਸੀਂ ਚੁੱਪ ਕਰਕੇ ਸੁਣ ਲੈਂਦੇ ਹਾਂ, ਕਈਆਂ ਵਾਰੀ ਅੱਗ ਨਹੀਂ ਲੱਗਦੀ। ਇਹਦਾ ਮਤਲਬ ਇਹ ਹੈ ਤੇਰੇ ਹੱਥ ਵੱਸ ਹੈ। ਇੱਕ ਗਾਲ ਤੈਨੂੰ ਦੁਸ਼ਮਣ ਕੱਢਦਾ ਉਦੋਂ ਅੱਗ ਲੱਗਦੀ ਹੈ, ਇੱਕ ਗਾਲ ਤੈਨੂੰ ਤੇਰਾ ਫਰੈਂਡ ਕੱਢਦਾ, ਸੇਮ ਹੀ ਗਾਲ ਕੱਢੀ, ਉਦੋਂ ਤੈਨੂੰ ਕੋਈ ਅੱਗ ਨਹੀਂ ਲੱਗੀ। ਗੱਲ ਤੇ ਸਾਰੀ ਤੇਰੇ ਆਪਣੇ ਤੇ ਹੈ, ਕੋਈ ਕੁਛ ਨਹੀਂ ਕਰ ਸਕਦਾ। ਬਰੂਦ ਚੱਕੀ ਫਿਰਦੇ ਆ। ਉਹਨੇ ਮੈਨੂੰ ਐਦਾਂ ਕਹਿ ਦਿੱਤਾ, ਮੈਨੂੰ ਅੱਗ ਲਾਤੀ, ਮੈਨੂੰ ਉਹਨੇ ਮੋਢਾ ਮਾਰ ਕੇ ਲੰਘ ਗਿਆ, ਉਹਨੇ ਮੇਰੇ ਕੋਲੋਂ ਲੰਘਣ ਲੱਗਿਆ ਆਪਣੀ ਮੁੱਛ ਤੇ ਹੱਥ ਲਾ ਦਿੱਤਾ, ਮੁੱਛਾਂ ਤੇ ਹੱਥ ਫੇਰਦਾ ਮੈਨੂੰ ਵੇਖ ਵੇਖ ਕੇ, ਮੁੱਛਾਂ ਨੂੰ ਵੱਟ ਦਿੰਦਾ ਮੈਨੂੰ ਵੇਖ ਵੇਖ ਕੇ, ਅੱਖਾਂ ਕੱਢਦਾ ਮੇਰੇ ਵੱਲ ਵੇਖ ਵੇਖ ਕੇ। ਸਾਨੂੰ ਗੁੱਸਾ ਚੜ੍ਹਦਾ ਤੇ ਕਿੰਨੇ ਤੰਗ ਆ ਇਹਨਾਂ ਗੁੱਸਿਆਂ ਤੋਂ, ਇਹਨਾਂ ਪਰੇਸ਼ਾਨੀਆਂ ਤੋਂ, ਜਿਹੜੀਆਂ ਬੰਦੇ ਨੂੰ ਅੰਦਰੋਂ ਬੇਚੈਨ ਰੱਖਦੀਆਂ ਹਨ। ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ। ਬੰਦੇ ਦੇ ਅੰਦਰ ਹਿੰਸਾ ਕਰਨੀ, ਹਿੰਸਾ ਇਹ ਅੱਗ ਦੀ ਨਦੀ, ਚਾਰ ਅੱਗ ਦੀਆਂ ਨਦੀਆਂ ਨੇ ਜਿਹੜੀਆਂ ਬੰਦੇ ਦੇ ਅੰਦਰ ਚੱਲਦੀਆਂ ਹਨ। ਹੁਣ ਬਾਹਰ ਅੱਗ ਮਾੜੀ ਜਿਹੀ ਵਧੀ, ਅਸੀਂ ਕੂਲਰ ਲਾ ਲਏ, ਅਸੀਂ ਏਸੀ ਲਾ ਲਏ, ਅਸੀਂ ਕਿੰਨਾ ਇੰਤਜ਼ਾਮ ਕਰ ਲਿਆ। ਪਰ ਜਦੋਂ ਬੰਦੇ ਦੇ ਅੰਦਰ ਅੱਗ ਦੀਆਂ ਨਦੀਆਂ ਵਗਦੀਆਂ ਹਨ, ਇਹਦਾ ਇੰਤਜ਼ਾਮ ਅਸੀਂ ਕਰ ਸਕਦੇ ਸੀ। ਇੰਤਜ਼ਾਮ ਹੀ ਹੈ ਸਾਰੀ ਦੀ ਸਾਰੀ 1430 ਅੰਗ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਇਹਦਾ ਹੀ ਇੰਤਜ਼ਾਮ ਸੀ। ਮਨ ਨੂੰ ਜਿਹੜੀ ਅੱਗ ਲੱਗਦੀ ਹੈ, ਇਹਦੇ ਤੇ ਕਾਬੂ ਕਿਵੇਂ ਪਾਇਆ ਜਾਵੇ, ਮਨ ਨੂੰ ਕੰਟਰੋਲ ਕਿਵੇਂ ਕੀਤਾ ਜਾਵੇ। ਤੁਸੀਂ ਮੈਨੂੰ ਦੱਸੋ ਜੀ, ਗੁਰਬਾਣੀ ਦੇ ਜਿੰਨੇ ਸ਼ਬਦ ਨੇ ਉਹ ਜ਼ਿਆਦਾਤਰ ਸ਼ਬਦ ਤੁਹਾਨੂੰ ਮਨ ਨੂੰ ਸੰਬੋਧਨ ਕਰਕੇ ਮਿਲਣਗੇ। ਮਨ, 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 ਮਨ। ਤੇ ਅੱਜ ਸਾਨੂੰ ਸਭ ਤੋਂ ਵੱਧ ਪਰੇਸ਼ਾਨ ਕੌਣ ਕਰ ਰਿਹਾ? ਬੋਲੋ, ਸਾਡਾ ਤਨ ਕੇ ਮਨ? ਗੱਜ ਕੇ ਬੋਲੋ, ਮਨ। ਗਵਾਂਢੀ ਪਰੇਸ਼ਾਨ ਨਹੀਂ ਕਰ ਰਿਹਾ, ਉਹਨੇ ਕੋਠੀ ਬਣਾਈ ਹੈ, ਇੱਟਾਂ ਕੀ ਪਰੇਸ਼ਾਨ ਕਰਨਗੀਆਂ, ਸੀਮਟ ਕੀ ਪਰੇਸ਼ਾਨ ਕਰੂ, ਸਰੀਆ ਕੀ ਪਰੇਸ਼ਾਨ ਕਰੂ। ਗਵਾਂਢੀ ਦੀ ਕੋਠੀ ਨੂੰ ਵੇਖ ਕੇ ਅੰਦਰ ਜਿਹੜੀ ਅੱਗ ਲੱਗੀ ਹੈ, ਈਰਖਾ, ਸਾੜਾ, ਇਹ ਮਨ ਦੇ ਵਿੱਚ ਜਿਹੜਾ ਭਰਿਆ ਪਿਆ ਹੈ, ਪਰੇਸ਼ਾਨ ਕੋਠੀ ਨਹੀਂ ਕਰ ਰਹੀ, ਕੋਠੀ ਦੇ ਨਾਲ ਜਿਹੜਾ ਸਾੜਾ ਹੈ ਉਹ ਕਰ ਰਿਹਾ। ਕਿਸੇ ਦੀ ਗੱਡੀ ਕੀ ਤੰਗ ਕਰੂ, ਗੱਡੀ ਤੇ ਸੜਕ ਤੇ ਖੜੀ ਹੈ, ਗਰਾਜ ਵਿੱਚ ਖੜੀ ਹੈ, ਗੈਰੇਜ ਵਿੱਚ ਗੱਡੀ ਖੜੀ ਤੁਹਾਨੂੰ ਕਿੱਦਾਂ ਤੰਗ ਕਰ ਸਕਦੀ? ਲੋਹੇ ਨੇ ਕੀ ਤੰਗ ਕਰਨਾ ਕਿਸੇ ਨੂੰ?
ਉਹਦੇ ਨਾਲ ਜਿਹੜੀ ਈਰਖਾ ਹੈ ਸਾਡੇ ਮਨ ਵਿੱਚ, ਉਹ ਸਾਨੂੰ ਤੰਗ ਕਰਦੀ ਹੈ। ਜਿਹੜਾ ਜੈਲਸ, ਜਿਹੜਾ ਸਾੜਾ, ਕਿਸੇ ਦਾ ਧੀ ਪੁੱਤ ਕੈਨੇਡਾ ਤੁਰ ਗਿਆ, ਅਮਰੀਕਾ ਤੁਰ ਗਿਆ, ਉਹਨੇ ਕਿਸੇ ਨੂੰ ਕੀ ਤੰਗ ਕਰਨਾ? ਉਹ ਤਾਂ ਵਿਚਾਰਾ ਅਮਰੀਕਾ ਬੈਠਾ, ਕੈਨੇਡਾ ਬੈਠਾ ਹੈ, ਸਾਨੂੰ ਤੰਗ ਕੀ ਕਰਦਾ? ਸਾਡਾ ਉਹਨਾਂ ਗਵਾਂਢੀਆਂ ਦੇ ਨਾਲ ਸਾੜਾ, ਈਰਖਾ, ਜੈਲਸ, ਵੇਖ ਵੇਖ ਸੜਨਾ। ਅਸੀਂ ਸੜ ਰਹੇ ਹਾਂ, ਲੋਕ ਸਾੜ ਰਹੇ ਨੇ। ਅੱਜ ਕੱਲ੍ਹ ਜ਼ਿਆਦਾਤਰ ਚੀਜ਼ਾਂ ਸਾੜਨ ਲਈ ਕੀਤੀਆਂ ਜਾਂਦੀਆਂ ਨੇ। ਸਾੜਨਾ ਗੁਆਂਢੀਆਂ ਨੂੰ, ਪਿੰਡ ਨੂੰ ਪਤਾ ਲੱਗੇ, ਪਿੰਡ ਨੂੰ ਸਾੜਨਾ, ਗੁਆਂਢੀਆਂ ਨੂੰ ਸਾੜਨਾ, ਰਿਸ਼ਤੇਦਾਰਾਂ ਨੂੰ ਸਾੜਨਾ। ਬਾਅਦ ਚ ਲੋਕੀ ਕਹਿਣਗੇ ਮੈਂ ਜਦੋਂ ਇਦਾਂ ਹੋਇਆ ਨਾ, ਅੱਗ ਕੋਲੇ ਹੋ ਗਿਆ, ਅੱਗ ਲੱਗ ਗਈ ਉਹਨੂੰ ਸੁਣ ਕੇ। ਖੁਸ਼ੀ ਹੁੰਦੀ ਲੋਕਾਂ ਨੂੰ, ਦੁਨੀਆ ਨੂੰ ਸਾੜ ਸਾੜ ਕੇ ਖੁਸ਼ੀ ਹੁੰਦੀ। ਧਿਆਨ ਦੇਣਾ ਗੁਰਮੁਖੋ। ਹੁਣ ਇਹ ਅੱਗ ਦੀਆਂ ਨਦੀਆਂ ਤੇ ਸਾਡੇ ਅੰਦਰ ਨੇ, ਇਹਦਾ ਇੰਤਜ਼ਾਮ ਕਰਨਾ ਸੀ। ਇੱਥੇ ਠੰਡ ਪਾਈ ਕਰਤਾਰੇ, ਉਹ ਠੰਡ ਅੰਦਰ ਕਿਵੇਂ ਪਵੇ? ਮਨ ਮੇਰਾ ਸਮਝ ਦੇ ਨਾਲ, ਅਕਲ ਦੇ ਨਾਲ, ਗੁਰੂ ਜੀ ਦੇ ਦਿੱਤੇ ਗਿਆਨ ਦੇ ਨਾਲ ਇੱਕ ਗੱਡੀ ਨੂੰ ਵੇਖ ਕੇ ਸੜੀ ਜਾਣਾ, ਇੱਕ ਐਂ ਕਹਿਣਾ ਮਾਲਕਾ ਸਾਰਿਆਂ ਨੂੰ ਦੇਈ, ਇਹਦੀ ਮਿਹਨਤ ਕੀਤੀ ਹੈ, ਇਹ ਬਹੁਤ ਘਾਲਣਾ ਘਾਲੀ ਹੈ, ਅਮਰੀਕਾ ਟਰੱਕ ਚਲਾ ਚਲਾ ਕੇ ਪਿਓ ਨੂੰ ਗੱਡੀ ਲੈ ਕੇ ਦਿੱਤੀ ਪੁੱਤ ਨੇ, ਮਾਲਕਾ ਸਾਰਿਆਂ ਤੇ ਕਿਰਪਾ ਕਰੀ। ਹੁਣ ਇੱਕ ਭਾਵ ਇਹ ਹੈ, ਇੱਕ ਸਾੜਾ ਹੈ। ਫਲਾਣੇ ਦਾ ਧੀ ਪੁੱਤ ਬਾਹਰ ਗਿਆ, ਬੜੀ ਕਮਾਈ ਕਰ ਰਿਹਾ, ਦਿਨ ਰਾਤ ਟਰੱਕ ਚਲਾ ਰਿਹਾ, ਦਿਨ ਰਾਤ ਟੈਕਸੀ ਚਲਾ ਰਿਹਾ, ਦਿਨ ਰਾਤ ਸ਼ਾਪ ਤੇ ਖੜਾ ਰਹਿੰਦਾ, ਸਟੋਰਾਂ ਤੇ ਖੜਾ ਰਹਿੰਦਾ ਹੈ। ਰੱਬਾ ਉਹਦੇ ਬੱਚਿਆਂ ਨੇ ਕਿੰਨੀ ਮਿਹਨਤ ਕੀਤੀ ਹੈ, ਸਾਰਿਆਂ ਦੇ ਬੱਚੇ ਮਿਹਨਤੀ ਬਣਨ, ਸਭ ਤੇ ਕਿਰਪਾ ਹੋਵੇ। ਇੱਕ ਭਾਵ ਇਹ ਲਿਆਉਣਾ ਹੁੰਦਾ ਤੇ ਇੱਕ ਭਾਵ ਸਾੜੇ ਦਾ ਲਿਆਉਣਾ ਹੁੰਦਾ। ਇੱਕ ਭਾਵ ਸਾਨੂੰ ਸ਼ਾਂਤ ਕਰ ਦਿੰਦਾ ਹੈ, ਭਲਾ ਮੰਗਾਂਗੇ ਜਦੋਂ। ਇੱਕ ਭਾਵ ਜਦੋਂ ਨਫ਼ਰਤ, ਜੈਲਸ, ਈਰਖਾ, ਫਿਰ ਦੁਖੀ ਹੋਵਾਂਗੇ। ਇਸ ਕਰਕੇ ਹੰਸ ਕਹਿੰਦੇ ਆ ਹਿੰਸਾ ਕਰਨੀ, ਧਿਆਨ ਨਾਲ ਸੁਣਨਾ, ਹਿੰਸਾ ਤਿੰਨ ਤਰ੍ਹਾਂ ਦੀ ਹੁੰਦੀ ਹੈ, ਮਨ, ਬਚ, ਕਰਮ, ਤਿੰਨ ਤਰ੍ਹਾਂ ਦੀ ਹਿੰਸਾ। ਮਨ ਕਰਕੇ, ਬਚਨ ਕਰਕੇ, ਕਰਮ ਕਰਕੇ। ਇੱਕ ਹਿੰਸਾ ਹੁੰਦੀ ਹੈ ਨਾ, ਕਿਸੇ ਬੰਦੇ ਨੂੰ ਹਿੱਟ ਕਰਨਾ, ਕਿਸੇ ਨੂੰ ਮਾਰਨਾ, ਥੱਪੜ ਮਾਰਨਾ, ਗੋਲੀ ਮਾਰ ਦੇਣੀ, ਡਾਂਗ ਮਾਰਨੀ, ਸੋਟਾ ਮਾਰਨਾ, ਕਿਸੇ ਨੂੰ ਚੋਟ ਪਹੁੰਚਾਉਣੀ, ਸਰੀਰ ਤੇ ਚੋਟ ਪਹੁੰਚਾਉਣੀ, ਇਹਨੂੰ ਕਹਿੰਦੇ ਨੇ ਤਨ ਦੀ ਹਿੰਸਾ। ਕਿਸੇ ਦੀ ਇਦਾਂ ਮਤਲਬ ਮਨ, ਬਚਨ, ਕਰਮ ਕਰਕੇ, ਕਰਮ ਕਰਕੇ ਹਿੰਸਾ ਕਰਨੀ, ਕਿਸੇ ਨੂੰ ਹਿੱਟ ਕਰਨਾ। ਇੱਕ ਹੁੰਦਾ ਹੈ ਬੋਲ ਕੇ ਕਿਸੇ ਦਾ ਦਿਲ ਇੰਨਾ ਇਹੋ ਜਿਹੀ ਗੱਲ ਕਹਿ ਦੇਣੀ, ਬੰਦੇ ਨੂੰ ਸਾੜ ਦੇਣਾ। ਮਨ ਬੋਲਣ ਕਰਕੇ ਕਿਸੇ ਦੀ ਹਿੰਸਾ ਕਰਨੀ, ਬਚਨ ਕਰਕੇ। ਇੱਕ ਹੁੰਦੀ ਹੈ ਮਨ ਵਿੱਚ ਹੀ ਸੋਚੀ ਜਾਣਾ ਕਿਸੇ ਬਾਰੇ ਮਾੜਾ, ਮਨ 'ਚ ਹੀ ਸੋਚੀ ਜਾਣਾ। ਇੱਕ ਮਨ 'ਚ ਸੋਚਣਾ, ਇੱਕ ਬੋਲਣਾ, ਇੱਕ ਫਿਰ ਕਰਮ ਕਰਨਾ।
ਕਰਮ ਕਰਨਾ, ਕਿਸੇ ਨੂੰ ਹਿੰਸਾ ਕਰਨੀ, ਇਹਨੂੰ ਹਿੰਸ ਕਹਿੰਦੇ। ਹੰਸ ਇਹ ਅੱਗ ਦੀ ਨਦੀ ਹੈ। ਹੇਤ ਕਹੀਏ ਮੋਹ, ਹੰਸ ਹੇਤ ਲੋਭ, ਲਾਲਚ। ਚੰਗਾ ਭਲਾ ਗੁਜ਼ਾਰਾ ਹੁੰਦਾ ਵੀ ਹੈ, ਫਿਰ ਵੀ ਲਾਲਚ ਹੀ ਬਣਿਆ ਰਹਿੰਦਾ ਹਰ ਵੇਲੇ। ਕੋਪ ਕਹਿੰਦੇ ਨੇ ਕ੍ਰੋਧ ਨੂੰ, ਗੁੱਸਾ। ਇਹ ਅੱਗ ਦੀਆਂ ਨਦੀਆਂ ਹਨ। ਤੇ ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਪਵਹਿ ਦੱਜਹਿ ਨਾਨਕਾ ਤਰੀਐ ਕਰਮੀ ਲੱਗ।